ਸਭ ਤੋਂ ਪਹਿਲਾਂ মিডিਆ ਦੇ ਸਾਰੇ ਸਾਥੀਆਂ ਦਾ ਬាទ ਬਾਤ ਸ਼ੁਕਰੀਆ ਬਾਤ ਬਾਤ ਧੰਨਵਾਦ ਪੂਰਾ ਦੇਸ਼ ਜਾਣਦਾ ਪੂਰੀ ਦੁਨੀਆ ਜਾਣਦੀ ਆ ਕਿ ਲਗਭਗ 4-5 ਦਿਹਾਕਿਆਂ ਬਾਅਦ ਪੰਜਾਬ ਨੂੰ ਬੁਰੀ ਤਰ੍ਹਾਂ ਹੜ੍ਹਾਂ ਨੇ ਪ੍ਰਭਾਵਿਤ ਕੀਤਾ ਪੰਜਾਬ ਦੀ ਖੇਤੀਬਾੜੀ ਨੂੰ ਬੁਰਿਤਰਾ ਤਬਾਹ ਕੀਤਾ ਪੰਜਾਬ ਦੇ ਅਰਥਚਾਰੇ ਨੂੰ ਬੁਰਿਤਰਾ ਤੋੜਿਆ ਪੰਜਾਬ ਦੇ ਮਜ਼ਦੂਰਾਂ ਦੇ ਪੰਜਾਬ ਦੇ ਗਰੀਬ ਲੋਕਾਂ ਦੇ ਘਰ ਬੁਰਿਤਰਾ ਤੋੜੇ ਗਏ ਕਿਉਂਕਿ ਜਿਵੇਂ ਗੱਲ ਕਰਾਂ ਪਿਛਲੇ 10 ਅਗਸਤ ਤੋਂ ਲੈ ਕੇ ਲਗਾਤਾਰ ਪੰਜਾਬ ਦੇ ਅੰਦਰ ਭਾਰੀ بارش ਭਾਰੀ ਮੀਂਹ ਕੁਦਰਤੀ ਕਰੋਪੀ ਜੜੀ ਆ ਉਹ ਬੁਰੀ ਤਰ੍ਹਾਂ ਆਈ ਔਰ ਸਾਡੇ ਗੁਆੰਡੀ ਸੂਬੇ ਹਿਮਾਚਲ ਪ੍ਰਦੇਸ਼ ਜੰਮੂ ਕਸ਼ਮੀਰ ਉਹਨਾਂ ਦੇ ਵਿੱਚ ਭਾਰੀ بارش ਦੇ ਕਾਰਨ ਦਰਿਆ ਰਾਵੀ ਸਤਲੁਜ ਬਿਆਸ ਛੋਟੀਆਂ ਨਦੀਆਂ ਛੋਟੇ ਦਰਿਆ ਘੱਗਰ ਇਹ ਸਾਰੇ ਜਿਹੜੇ ਨੇਗੇ ਆਪਦੇ ਡੇਂਜਰ ਲੈਵਲ ਨੂੰ ਕਰਾਸ ਕਰ ਗਏ ਆਪਣੇ ਖਤਰੇ ਦੇ ਨਿਸ਼ਾਨ ਨੂੰ ਕਰਾਸ ਕਰ ਗਏ ਔਰ ਫਲੱਡ ਗੇਟ ਜਿਹੜੇ ਨੇਗੇ ਉਹ ਵੀ ਖੋਲਣੇ ਪਏ ਔਰ بارش ਜਿਹੜੀ ਸੀ ਉਹ ਲਗਾਤਾਰ جاری ਰਹੀ ਬਹੁਤ ਪਾਰੀ ਨੁਕਸਾਨ ਜਿਹੜਾ ਹਰ ਪੱਖੋਂ ਪੰਜਾਬ ਦਾ ਹੋਇਆ ਕਿਉਂਕਿ ਪੰਜਾਬ ਇੱਕੋ ਸੂਬਾ ਦਾ ਜਿਹੜਾ ਖੇਤੀਬਾੜੀ ਤੇ ਨਿਰਭਰ ਆ ਜਿੱਦੀ ਮੈਂ ਜੇ ਮੈਂ ਜੀਡੀਪੀ ਦੀ ਗੱਲ ਕਰਾਂ ਸਟੇਟ ਜੀਡੀਪੀ ਦੀ ਗੱਲ ਕਰਾਂ ਤਾਂ ਲਗਭਗ 25 ਤੋਂ 30 ਫੀਸਦੀ ਜਿਹੜਾ ਹਿੱਸਾ ਸਟੇਟ ਦੇ ਜੀਡੀਪੀ ਦੇ ਅੰਦਰ ਉਹ ਪੰਜਾਬ ਦੇ ਐਗਰੀਕਲਚਰ ਦੇ ਖੇਤਰ ਚ ਆਉਂਦਾਗਾ ਖੇਤੀਬਾੜੀ ਦਾ ਢਾਂਚਾ ਬੁਰੀ ਤਰ੍ਹਾਂ ਉਖੜ ਦਿੱਤਾ ਗਿਆ دریاਵਾਂ ਨੇ ਆਪਣਾ ਰੁਖ ਬਦਲ ਕੇ ਲੋਕਾਂ ਦੇ ਖੇਤ ਜਿਹੜੇ ਨੇਗੇ ਉਹ ਮਿਕਸ ਕਰਤੇ ਪਤਾ ਨਹੀਂ ਲੱਗਦਾ ਕਿ ਮੇਰਾ ਕਿਹੜਾ ਉਹਦਾ ਕਿਹੜਾ 4-4 ਫੁੱਟ 5-5 ਫੁੱਟ ਜਿਹੜੀ ਆ ਮਿੱਟੀ ਦਰਿਆਈ ਮਿੱਟੀ ਰੇਤ ਉਹ ਜਿਹੜਾ ਆ ਕੇ ਸਾਡੀ ਜਿਹੜੀ ਨਰੋਈ ਪਰਤਾ ਜਿਹੜੀ ਪੰਜਾਬ ਦੀ ਜ਼ਰਖੇਜ਼ ਮਿੱਟੀ ਆ ਉਹਦੇ ਉੱਤੇ ਜੰਮ ਗਿਆ ਮੈਂ ਇਹਦੇ ਲਈ ਪਹਿਲਾਂ ਵੀ ਧੰਨਵਾਦ ਕੀਤਾ ਅੱਜ ਦੁਬਾਰਾ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਉਹਨਾਂ ਨੇ ਜਿਸ ਦਾ ਖੇਤ ਉਸ ਦਾ ਰੇਤ ਦੇ ਤਹਿਤ ਜਿਹੜੀ ਆ ਨੀਤੀ ਪ੍ਰਵਾਨ ਕੀਤੀ ਠੀਕ ਆ ਉਹ ਸਾਰੇ ਕਿਸਾਨਾਂ ਨੂੰ ਅਸੀਂ ਰਾਈਟ ਦਿੱਤਾ ਆਜੂ ਸਾਰੇ ਕਿਸਾਨ ਆਉਣ ਵਾਲੇ ਸਮੇਂ ਚ ਉਹ ਰੇਤ ਨੂੰ ਵੀ ਉਹ ਤੋਂ ਕੱਢ ਕੇ ਦੁਬਾਰਾ ਆਪਣੀ ਧਰਤੀ ਨੂੰ ਜਿਹੜਾ ਉਹ ਬਾਹੀ ਜੋਗ ਬਣਾਉਣਗੇ ਦੁਬਾਰਾ ਉੱਥੇ ਫਸਲਾਂ ਹੋਣਗੀਆਂ ਮੇਰਾ ਕਹਿਣ ਦਾ ਪਾਪ ਕਿ ਪੰਜਾਬ ਦੀ ਮਿੱਟੀ ਵੀ ਖਰਾਬ ਹੋ ਗਈ ਪੰਜਾਬ ਦੀ ਫਸਲ ਵੀ ਤਬਾਹ ਹੋ ਗਈ ਪੰਜਾਬ ਦੇ ਗਰੀਬ ਘਰਾ ਦੇ ਕਰਮੀ ਟੁੱਟ ਗਏ ਬਹੁਤ ਸਾਰੇ ਲੋਕ ਇਸ ਦੁਨੀਆ ਤੋਂ ਰੁਖਸਤ ਹੋ ਗਏ ਇਸ ਦੁਨੀਆ ਤੋਂ ਚਲੇ ਗਏ ਠੀਕ ਆ ਮੈਂ ਧੰਨਵਾਦ ਕਰਦਾ ਪ੍ਰਧਾਨ ਮੰਤਰੀ ਜੀ ਦਾ ਕਿ ਮਨੁੱਖਤਾ ਦੇ ਨਾਤੇ ਉਹਨਾਂ ਨੂੰ ਸਭ ਤੋਂ ਪਹਿਲਾਂ ਤਾਲੀਵਾਨੀ ਸਟੇਟ ਯਾਦ ਆਇਆ ਕੁਝ ਘੰਟਿਆਂ ਬਾਅਦ ਉਹਨਾਂ ਨੇ ਟਵੀਟ ਕਰਕੇ ਉਹਨਾਂ ਲੋਕਾਂ ਦੇ ਨਾਲ ਹਮਦਰਦੀ ਵੀ ਪ੍ਰਗਟ ਕੀਤੀ ਔਰ ਮਦਦ ਵੀ ਜਿਹੜੀ ਆ ਦੋ ਦਿਨਾਂ ਚ ਭੇਜ ਦਿੱਤੀ ਗਈ ਦੋ ਦਿਨਾਂ ਚ ਮਦਦ ਵੀ ਪਹੁੰਚੀ ਤੇ ਹਮਦਰਦੀ ਦਾ ਪ੍ਰਗਟਾਵਾ ਵੀ ਜਿਹੜਾ ਉਹ ਘੰਟੇ ਬਾਅਦ ਕਰ ਦਿੱਤਾ ਗਿਆ ਪਰ ਪੰਜਾਬ ਸੂਬਾ ਜਿਸ ਸੂਬੇ ਨੇ ਅਥਾ ਕਰਵਾਨੀਆਂ ਦੇਖ ਕੇ ਜਿਹਦੇ ਨੌਜਵਾਨਾਂ ਨੇ ਹਜ਼ਾਰਾਂ ਹੀ ਕਰਵਾਨੀਆਂ ਦੇਖ ਕੇ ਪਾਰਾ ਦੇਸ਼ ਨੂੰ ਯਾਦ ਕਰਵਾਇਆ ਚਾਹ 1947 ਦੀ ਗੱਲ ਕਰੀਏ ਜਾ 962 ਦੀ ਗੱਲ ਕਰੀਏ 963 ਦੀ ਗੱਲ ਕਰੀਏ 971 ਦੀ ਗੱਲ ਕਰੀਏ ਜਾਂ ਜੇ ਗੱਲ ਕਰੀਏ ਦੇਸ਼ ਦੇ ਡਿਫੈਂਸ ਸੈਕਟਰ ਦੀ ਦੇਸ਼ ਦੇ ਡਿਫੈਂਸ ਸੈਕਟਰ ਦੇ ਅੰਦਰ ਜਦੋਂ ਤੁਸੀਂ ਉਹਨਾਂ ਦੇ ਸ਼ਹੀਦਾਂ ਦਾ ਚਾਰਟ ਦੇਖੋਗੇ ਜਦੋਂ ਤੁਸੀਂ ਉਹਨਾਂ ਦੇ ਸ਼ਹੀਦਾਂ ਦੀ ਸੂਚੀ ਦੇਖੋਗੇ ਤਾਂ ਉਹਦੇ ਅੰਦਰ ਵੀ ਪੰਜਾਬ ਦਾ ਨੰਬਰ ਪਹਿਲਾ ਆਉਂਦਾ ਹੈ ਕਿ ਪੰਜਾਬੀਆਂ ਨੇ ਆਪਣੀ ਜਾਨ ਦੀ ਕਦੇ ਪਰਵਾਹ ਨਹੀਂ ਕੀਤੀ ਪਰਦੇਸ਼ ਦੇ ਨਾਲ ਇੱਕ ਥਾਂ ਕੇ ਖੜ ਗਏ ਦੇਸ਼ ਦੇ ਨਾਲ ਇੱਕ ਠੋਕ ਕੇ ਖੜ ਗਏ ਜਦੋਂ ਵੀ ਕਰੇ ਦੇਸ਼ ਤੇ ਉੱਤੇ ਵਿਪਤਾ ਆਈ ਚਾਹ ਹੱਤਬਾਦ ਦਾ ਸਮੇਂ ਦੀ ਗੱਲ ਕਰ ਲਈਏ ਪੰਜਾਬ ਦੇ ਵਿੱਚ ਹੱਤਬਾਦ ਆਇਆ ਪੰਜਾਬ ਦੇ ਲੋਕਾਂ ਨੇ ਬਿਲਕੁਲ ਦੇਸ਼ ਦਾ ਸਾਥ ਦਿੱਤਾ ਹਜ਼ਾਰਾਂ ਹੀ ਕੀਮਤੀ ਜਾਨਾਂ ਚਲੀਆਂ ਗੰਜਾਂ ਪਰ ਲੇਕਿਨ ਦੇਸ਼ ਦੀ ਏਕਤਾ ਤੇ ਖੰਡਤਾ ਨੂੰ ਪੂਰੀ ਤਰ੍ਹਾਂ ਕੈਂਪ ਜਿਹੜਾ ਉਹ ਪੰਜਾਬੀਆਂ ਨੇ ਰੱਖਿਆ ਬੜਾ ਅਫਸੋਸ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਲਗਭਗ 30 ਦਿਨਾਂ ਬਾਅਦ 28 ਦਿਨਾਂ ਬਾਅਦ 28 30 ਦਿਨਾਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਪੰਜਾਬ ਦੀ ਯਾਦ ਆਈ ਔਰ 30 ਸਾਲਾਂ 30 ਦਿਨਾਂ ਬਾਅਦ ਜਿਹੜਾ 28 ਦਿਨਾਂ ਬਾਅਦ ਉਹਨਾਂ ਨੇ ਆ ਕੇ ਪੰਜਾਬ ਦੀਆਂ ਉਹਨਾਂ ਮਾ ਮਾਵਾਂ ਦੇ ਅਥਰੂ ਤੱਕ ਕੀ ਪੁੰਜਰੇ ਸੀ ਜਿਨ੍ਹਾਂ ਦੇ ਨੌਜਵਾਨ ਪੁੱਤ ਚਲੇ ਗਏ ਉਹਨਾਂ ਭੈਣਾਂ ਦੀ ਬਾਹ ਤੱਕ ਕੀ ਫੜਨੀ ਸੀ ਜਿਨ੍ਹਾਂ ਦੇ ਭਰਾ ਚਲੇ ਗਏ ਉਸ ਕਿਸਾਨ ਨੂੰ ਆਸਰਾ ਕੀ ਦੇਣਾ ਸੀ ਬਜ਼ੁਰਗ ਕਿਸਾਨ ਨੂੰ ਜਿਹਦੀ ਪੂਰੀ ਫਸਲ ਜਿਹੜੀ ਆ ਉਹ ਹੜ੍ਹ ਦੇ ਵਿੱਚ ਤਬਾਹ ਹੋ ਗਈ ਉਸ ਮਜ਼ਦੂਰ ਨੂੰ ਉਸ ਗਰੀਬ ਦੀ ਬਾਹ ਤੱਕੀ ਫੜਨੀ ਸੀ ਜਿਹਨੇ ਸਾਰੀ ਉਮਰ ਮਿਹਨਤ ਮਸ਼ੱਕਤ ਕਰਕੇ ਸਾਰੀ ਉਮਰ ਜਿਹਨੇ ਆਪਣੀ ਹੱਡ ਭਨਵੀ ਮਿਹਨਤ ਕਰਕੇ ਦੋ ਕਮਰੇ ਦਾ ਮਕਾਨ ਬਣਾਇਆ ਸੀ ਇੱਕ ਕਮਰੇ ਦਾ ਮਕਾਨ ਬਣਾਇਆ ਸੀ ਜਿਹਦੇ ਅੰਦਰ ਰਸੋਈ ਵੀ ਰਹੀ ਸੀ ਜਿਹਦੇ ਅੰਦਰ ਟਾਇਲਟ ਬਾਥਰੂਮ ਵੀ ਰਹੀ ਸੀ ਜਿਹੜਾ ਉਹ ਵੀ ਘਟਿਆ ਗਿਆ ਉਹਦੀ ਬਾਹ ਤੱਕੀ ਫੜਦੀ ਸੀ ਆ ਕੇ ਇੱਕ ਤੁਛ ਜੀ ਜਿਹੜੀ ਆ ਮੌਨ 1600 ਕਰੋੜ ਰੁਪਇਆ ਦੇ ਕੇ ਪੰਜਾਬ ਦੀ ਉਹਨਾਂ ਮਾਮਾ ਦੇ ਅਥਰੂਆਂ ਨੂੰ ਪੋਜਰ ਦੀ ਬਜਾਏ ਉਹਨਾਂ 'ਚ ਨਮਕ ਸਿੜਕਣ ਦਾ ਕੰਮ ਜਿਹੜਾ ਉਹ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਕੀਤਾ ਜਿਵੇਂ ਦੂਜੇ ਸ਼ਬਦਾਂ 'ਚ ਕਹਿ ਲਵਾਂ ਕਿ ਊਠ ਤੇ ਮੂੰਹ ਜੀਰਾ ਦੇਣ ਵਾਲੀ ਗੱਲ ਜਿਹੜੀ ਆ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕੀਤੀ ਔਰ ਜਿੰਨਾ ਮਾਮਾ ਦੇ ਪੁੱਤ ਮਾਰੇ ਗਏ ਉਹਨਾਂ ਦੇ ਹੰਝੂ ਨਹੀਂ ਪੂੰਜੇ ਗਏ ਜਿੰਨਾ ਭੈਣਾਂ ਦੇ ਭਰਾ ਤੁਰ ਗਏ ਇਸ ਦੁਨੀਆ ਤੇ ਉਹਨਾਂ ਦੀ ਬਾਹ ਨਹੀਂ ਫੜੀ ਜਿੰਨਾ ਪਤਰੀਆਂ ਦੇ ਪਤੀ ਇਸ ਦੁਨੀਆ ਤੋਂ ਮਾਰੇ ਗਏ ਉਹਨਾਂ ਦੇ ਨਾਲ ਨਹੀਂ ਖੜੇ ਜਿੰਨਾ ਬੱਚਿਆਂ ਦੇ ਮਾਪੇ ਚਲੇ ਗਏ ਇਸ ਦੁਨੀਆ ਤੋਂ ਉਹਨਾਂ ਬੱਚਿਆਂ ਦਾ ਸਹਾਰਾ ਨਹੀਂ ਬਣੇ ਬਲਕਿ ਆਪਣੀਆਂ ਸਿਆਸੀ ਰੋਟੀਆਂ ਸੇਕ ਕੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ 30 ਦਿਨਾਂ ਬਾਅਦ ਜਿਹੜੀ ਆ ਮੈਸਮਨ ਦਾ ਇੱਕ ਟੂਰਿਜ਼ਮ ਕਰਕੇ ਇੱਕ ਡਰਾਸਟਿਕ ਟੂਰਿਜ਼ਮ ਕਰਕੇ ਇਥੋਂ ਤੁਰਤੇ ਬਣੇ ਸਾਰੇ মিডিਆ ਨੇ ਦੇਖਿਆ ਕਿ ਕਿਸ ਤਰ੍ਹਾਂ ਪੰਜਾਬ ਦੀ ਚੁਣੀ ਹੋਈ ਸਰਕਾਰ ਪੰਜਾਬ ਦੀ ਚੁਣੀ ਹੋਈ ਸਰਕਾਰ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਕਿਸ ਤਰ੍ਹਾਂ ਅਗਨੋਰ ਕੀਤਾ ਜਦੋਂ ਪਬਲਿਕ ਦੇ ਨੁਮਾਇੰਦਿਆਂ ਨੂੰ ਮਿਲ ਰਹੇ ਸੀ ਤਾਂ ਉਹ ਆਪਣੇ ਜਿਹੜੇ ਉਹਨਾਂ ਦੇ ਨੌਜਵਾਨ ਜਿਹੜਾ ਉਹਨਾਂ ਦੀ ਪਾਰਟੀ ਦੇ ਲੋਕ ਸੀਗੇ ਜਿਹੜਾ ਉਹਨਾਂ ਦੀ ਪਾਰਟੀ ਦੇ ਲੋਕ ਸੀਗੇ ਜਿਹੜੇ ਪਾਰਟੀ ਦੇ ਆਫਿਸ ਬੀਰਰ ਸੀਗੇ ਭਾਰਤੀ ਜਨਤਾ ਪਾਰਟੀ ਦੇ ਲੋਕ ਸੀਗੇ ਉਹਨਾਂ ਨੂੰ ਮਿਲਣ ਤਰਜੀਹ ਦਿੱਤੀ ਜਾਂ ਦੂਜੇ ਪਾਸੇ ਇਕ ਚੁਣੀ ਹੋਈ ਸਰਕਾਰ ਦੇ ਨੁਮਾਇੰਦਿਆਂ ਤੋਂ ਟਾਲਾ ਵਟਿਆ ਭਾਈ ਸਾਹਿਬ ਜੇ ਤੁਸੀਂ ਇਹਨਾਂ ਨੂੰ ਮਿਲਣਾ ਸੀਗਾ ਤਾਂ ਆਪਣੀ ਕਾਰਜਕਾਰਨੀ ਕਮੇਟੀ ਦੀ ਮੀਟਿੰਗ ਦਿੱਲੀ ਬੁਲਾ ਲੰਦੇ ਇਹਦੇ ਵਿੱਚ ਜਾਖੜ ਸਾਹਿਬ ਹੋਰ ਸਾਰੇ ਸਾਥੀ ਚਲੇ ਜਾਂਦੇ ਔਰ ਉੱਥੇ ਉਹਨਾਂ ਡਿਨਰ ਵੀ ਕਰਾਉਂਦੇ ਉਹਨਾਂ ਨੂੰ ਚਾਹ ਵੀ ਪਿਲਾਉਂਦੇ ਉਹਨਾਂ ਦੀ ਆਉ ਭਗਤ ਵੀ ਕਰਦੇ ਉਹਨਾਂ ਨਾਲ ਗੱਪਸ਼ਪ ਬੱਲ ਲੰਦੇ ਇੱਥੇ ਆ ਕੇ ਜੇ ਇਧਰ ਨੂੰ ਮਿਲਣਾ ਸੀ ਫਿਰ ਪੰਜਾਬ ਆਉਣ ਦਾ ਫਾਇਦਾ ਕੀ ਸੀਗਾ ਉਹ ਸਾਡੀਆਂ ਮਾਮਾ ਦੀਆਂ ਬਾਹਾਂ ਦੇਖਦੀਆਂ ਰਹੀਆਂ ਕਿ ਪ੍ਰਧਾਨ ਮੰਤਰੀ ਸਾਹਿਬ ਆਉਣਗੇ ਅੱਜ ਸਾਡੇ ਬੱਚੇ ਦਾ ਸ਼ਾਇਦ ਸਾਡੀ ਜਿਹੜੀ ਛੱਤ ਨਹੀਂ ਗਈ ਇਹ ਛੱਤ ਦੁਬਾਰਾ ਪੈ ਜਾਊਗੀ ਸ਼ਾਇਦ ਜਿਹੜਾ ਸਾਡਾ ਰਸੋਈ ਟੁੱਟ ਗਈ ਸ਼ਾਇਦ ਉਹ ਦੁਬਾਰਾ ਬਣ ਜਾਊਗੀ ਸ਼ਾਇਦ ਜਿਹੜੀ ਸਾਡੀ ਸਾਡੀ ਮੱਝ ਸੀ ਜਿਹੜੀ ਸਾਡੀ ਗਾਂ ਸੀ ਜਿਹੜੀਆਂ ਸਾਡੇ ਗਾਵਾਂ ਸੀ ਜਿਹੜੀਆਂ ਮਰ ਗਈਆਂ ਰੁੜ ਗਈਆਂ ਖਤਮ ਹੋ ਗਈਆਂ ਸ਼ਾਇਦ ਅਸੀਂ ਉਹਨਾਂ ਨੂੰ ਦੁਬਾਰਾ ਖਰੀਦ ਕੇ ਲਿਆ ਸਕੀਏ ਦੁਬਾਰਾ ਉਹਨਾਂ ਨੂੰ ਪਰਚੇਜ਼ ਕਰ ਸਕੀਏ ਸ਼ਾਹਦਤ ਉਦੁੱਦੀ ਮਦਦ ਆਉਗੀ ਪਰ ਨਹੀਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਬੁਰੀ ਤਰ੍ਹਾਂ ਜਿਹੜਾ ਉਹ ਨਿਰਾਸ਼ਤਾ ਸਾਡੀਆਂ ਮਾਮਾ ਪੈਣਾ ਸਾਡੇ ਬਜ਼ੁਰਗਾਂ ਦੇ ਹਿੱਸੇ ਪਾਈ ਔਰ ਚੁਣੇ ਹੋਏ ਨਮਾਇੰਦਿਆਂ ਨੂੰ ਚੁਣੀ ਹੋਈ ਸਰਕਾਰ ਦੀ ਜੇ ਮੈਂ ਸਮਝਦਾ ਇੱਕ ਇੱਕ ਤਰ੍ਹਾਂ ਨਾਲ ਉਹਨਾਂ ਨੇ ਲੋਕਤੰਤ੍ਰਿਕ ਲੋਕਤੰਤਰ ਦੇ ਸਿਸਟਮ ਦੇ ਅੰਦਰ ਇੱਕ ਤਰ੍ਹਾਂ ਉਹਨਾਂ ਦੀ ਬੇਇੱਜ਼ਤੀ ਕਰਨ ਦਾ ਕੰਮ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਕੀਤਾ ਬੇਰੁਖੀ ਦਾ ਪ੍ਰਗਟਾਵਾ ਕੀਤਾ ਚੁਣੇ ਹੋਏ ਨਮਾਇਦਿਆਂ ਨੂੰ ਗ੍ਰੋਹਰ ਕਰਕੇ ਲੋਕਤੰਤਰ ਦੀ ਮਰਿਆਦਾ ਨੂੰ ਭਾਰੀ ਸੱਟ ਜਿਹੜੀ ਆ ਉਹ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਮਾਰੀ ਆ ਔਰ ਇੱਥੇ ਹੀ ਬਸ ਨਹੀਂ ਔਰ ਜਦੋਂ ਜਦੋਂ ਪ੍ਰੈਜੈਂਟੇਸ਼ਨ ਆਫੀਸਰ ਦੇਰ ਆਏ ਸੀਗੇ ਤੋ ਉਸ ਸਮੇਂ ਜਦੋਂ ਸਾਡੇ ਵਜ਼ੀਰ ਹਰਦੀਪ ਸਿੰਘ ਮੁੰਡਿਆ ਜੀ ਤੁਸੀਂ ਦੇਖ ਸਕਦੇ ਹੋ ਤੁਸੀਂ ਸਾਰਿਆਂ ਨੇ ਦੇਖਿਆ ਵੀ ਚਲਾਇਆ ਹੱਥ ਜੋੜ ਕੇ ਜਦੋਂ ਦੇਖਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਕਹਿ ਰਹੇ ਸੀ ਕਿ 20000 ਕਰੋੜ ਰੁਪਏ ਦੀ ਮਦਦ ਜਿਹੜੀ ਆ ਉਹ ਸਾਨੂੰ ਦੇ ਕੇ ਜਾਓ ਐਟ ði ਸਟੇਜ ਐਂਟੈਮਰੀ ਬਦੋਂ 20000 ਕਰੋੜ ਰੁਪਏ ਦੇ ਕੇ ਜਾਓ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਆਪਕੋ ਹਿੰਦੀ ਸਮਝ ਨਹੀਂ ਆਤੀ ਆਪਕੋ ਸਮਝ ਨਹੀਂ ਆਤਾ ਕਿ 1600 ਕਰੋੜ ਰੁਪਏ ਦੇ ਦਿਆ ਇਹਦਾ ਮਤਲਬ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਸਾਡੀ ਮਾਂ ਬੋਲੀ ਪੰਜਾਬੀ ਦਾ ਅਪਮਾਨ ਕੀਤਾ ਸਾਡੀ ਪੰਜਾਬ ਦੇ ਲੋਕਾਂ ਦਾ ਅਪਮਾਨ ਕੀਤਾ ਪੰਜਾਬੀਅਤ ਦਾ ਅਪਮਾਨ ਕੀਤਾ ਅਸੀਂ ਸਾਰੇ ਜਾਣਦੇ ਹਾਂ ਸਾਰੇ ਰਿਸਪੈਕਟ ਕਰਦੇ ਹਾਂ ਕਿ ਹਿੰਦੀ ਸਾਡੀ ਰਾਸ਼ਟਰੀ ਭਾਸ਼ਾ ਕੀ ਅਸੀਂ ਸਾਰੇ ਜਿੰਨੇ ਵੀ ਇਸ ਸਾਲ ਚ ਬੈਠੇ ਆ ਸਾਰਿਆਂ ਨੇ ਮੁੱਢਲੀ ਸਿੱਖਿਆ ਵੀ ਜਿਹੜੀ ਆ ਜਿਵੇਂ ਗੱਲ ਕਰਾਂ ਪੰਜਵੀਂ ਤੋਂ ਬਾਅਦ ਚੌਥੀ ਤੋਂ ਬਾਅਦ ਛੇਵੀਂ ਤੋਂ ਬਾਅਦ ਸਾਰਿਆਂ ਨੇ ਹਿੰਦੀ ਨੂੰ ਇੱਕ ਸਬਜੈਕਟ ਵਜੋਂ ਲਿਆਗਾ ਔਰ ਸਾਰੇ ਦੇਸ਼ ਦੀ ਨੈਸ਼ਨਲ ਭਾਸ਼ਾ ਦਾ ਜਿਹੜਾ ਸਨਮਾਨ ਕਰਦੇ ਨੇਗੇ ਪਰ ਲੇਕਿਨ ਸਾਡੇ ਸੂਬੇ ਦੇ ਵਿੱਚ ਆ ਕੇ ਸਾਡੇ ਸੂਬੇ ਦੇ ਵਿੱਚ ਆ ਕੇ ਔਰ ਸਾਡੀ ਮਾਂ ਬੋਲੀ ਨੂੰ ਮਾਂ ਬੋਲੀ ਪ੍ਰਤੀ ਜਿਹੜਾ ਅਪਮਾਨਿਤ ਕਰਨਾ ਉਹਨੂੰ ਉਹਦੇ ਪ੍ਰਤੀ ਬੇਰੁਖੀ ਦਿਖਾਉਣੀ ਇੱਥੋਂ ਪਤਾ ਲੱਗਦਾਗਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦੇ ਦਿਲ ਦੇ ਅੰਦਰ ਆਜ ਵੀ ਪੰਜਾਬੀਆਂ ਪ੍ਰਤੀ ਨਫ਼ਰਤ ਹੋਮੀਆਂ ਜਿਵੇਂ ਤਿੰਨ ਕਾਲੇ ਕਾਨੂੰਨਾਂ ਦੇ ਸਮੇਂ ਸੀ ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਤਿੰਨ ਕਾਲੇ ਕਾਨੂੰਨ ਬਣਾਏ ਔਰ ਸਭ ਤੋਂ ਪਹਿਲਾਂ ਉਹਦਾ ਵਿਰੋਧ ਪੰਜਾਬ ਦੇ ਲੋਕਾਂ ਨੇ ਕੀਤਾ ਪੰਜਾਬ ਦੀ ਜਰਖੀਲੀ ਧਰਤੀ ਨੇ ਕੀਤਾ ਕਿਉਂਕਿ ਪੰਜਾਬ ਦੇ ਲੋਕਾਂ ਨੇ ਗ੍ਰੀਨ ਰੈਵਲੂਸ਼ਨ ਦੇ ਰਾਹੀਂ ਗ੍ਰੀਨ ਰੈਵਲੂਸ਼ਨ ਦੇ ਰਾਹੀਂ ਸਭ ਤੋਂ ਵੱਧ ਦੇਸ਼ ਦੇ ਕੌਮੀ ਭੰਡਾਰ ਦੇ ਵਿੱਚ ਆਪਣਾ ਹਿੱਸਾ ਪਾਇਆ ਸੀ ਹੁਣ ਤੱਕ ਜੇ ਮੈਂ ਗੱਲ ਕਰਾਂ ਭਾਰਤ ਦੇ ਲੋਕਾਂ ਦਾ ਪੇਟ ਭਰਨ ਦੇ ਵਿੱਚ ਪੰਜਾਬੀਆਂ ਦਾ ਸਭ ਤੋਂ ਵੱਧ ਹਿੱਸਾਗਾ ਸਭ ਤੋਂ ਵੱਧ ਕੰਟਰੀਬਿਊਸ਼ਨ ਪੰਜਾਬੀਆਂ ਦੀ ਆ ਪੰਜਾਬ ਦੇ ਲੋਕਾਂ ਦੀ ਆ ਪਰ ਲੇਕਿਨ ਉਹ ਗੱਲ ਜਿਹੜੀ ਆ ਪ੍ਰਧਾਨ ਮੰਤਰੀ ਸਾਹਿਬ ਨੂੰ ਭੁੱਲੀ ਨਹੀਂ ਕਿ ਪੰਜਾਬੀਆਂ ਨੇ ਉਹਨਾਂ ਦੀ ਹਿੱਕ ਤੇ ਬੈਠ ਕੇ ਉਹਨਾਂ ਦਾ ਡਟ ਕੇ ਵਿਰੋਧ ਕਰਕੇ ਉਹ ਤਿੰਨੇ ਕਾਲੇ ਕਾਨੂੰਨ ਵਾਪਸ ਕਰਾਇਆ ਸੀ ਐਸੀ ਗੱਲ ਕਰਕੇ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਨੂੰ ਪੰਜਾਬੀਅਤ ਨੂੰ ਪੰਜਾਬ ਦੇ ਕਿਸਾਨਾਂ ਨੂੰ ਪੰਜਾਬ ਦੇ ਮਜ਼ਦੂਰਾਂ ਨੂੰ ਪੰਜਾਬ ਦੇ ਆਮ ਵਰਗ ਨੂੰ ਜੜੀ ਆ ਉਹ ਦਿਲੋਂ ਨਫ਼ਰਤ ਕਰਦੀ ਆ ਮੈਂ ਤਾਂ ਪ੍ਰਧਾਨ ਮੰਤਰੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਆਪਣੇ ਦਿਲ ਦਿਮਾਗ ਦੇ ਵਿੱਚੋਂ ਪੰਜਾਬੀਆਂ ਪ੍ਰਤੀ ਨਫ਼ਰਤ ਕੱਢਣ ਦੇ ਲਈ ਤੁਸੀਂ ਕਿਤੇ ਜਾ ਕੇ 10 ਦਿਨ ਦਾ ਚਿੰਤਨ ਮੰਤਨ ਕਰਿਓ ਕਿਤੇ ਜਾ ਕੇ 10 ਦਿਨ ਕੋਈ ਸ਼ਾਂਤੀ 'ਚ ਬੈਠ ਕੇ ਆਜੋ 10 ਦਿਨ ਕੋ ਪਛਤਾਪ ਕਰ ਲਓ ਕਿਉਂਕਿ ਜਿਹੜਾ ਜਿਹੜਾ ਵੀ ਹਕੂਮਾਰ ਮੰਨਦਾ ਚਾਹਿਆ ਸੀ ਆ ਜੇ ਪੰਜਾਬ ਦੀ ਗੱਲ ਕਰੀਏ ਜਾਂ ਨੈਸ਼ਨਲ ਲੈਵਲ ਤੇ ਬੀਜੇਪੀ ਆ ਤੇ ਜੇ ਗਲਤੀ ਹੋ ਜਾਂਦੀ ਆ ਕੋਈ ਤਾਂ ਉਹਦੇ ਤੇ ਮਾਫੀ ਮੰਗ ਲਈ ਜਾਂਦੀ ਆ ਉਹ ਕਾਨੂੰਨ ਵੀ ਵਾਪਸ ਹੋ ਜਾਂਦਾ ਕੋਈ ਕੋਈ ਵੱਡੀ ਗੱਲ ਨਹੀਂ ਹੈਗੀ ਕਿਉਂ ਕਾਨੂੰਨ ਲੋਕਾਂ ਦੀ ਵੈਲਫੇਅਰ ਲਈ ਬਣਦੇ ਲੱਗੇ ਕੋਈ ਲੋਕ ਨਮਾਇਦੇ ਚੁਣਦੇ ਨੇ ਜੇ ਚੁੜੇ ਹੋਏ ਨਮਾਇਦੇ ਤੋਂ ਗਲਤੀ ਹੋ ਗਈ ਤਾਂ ਉਹਨੂੰ ਵਾਪਸ ਵੀ ਲਿਆ ਜਾ ਸਕਦਾਗਾ ਜੇ ਪ੍ਰਧਾਨ ਮੰਤਰੀ ਸਾਹਿਬ ਨੇ ਉਹ ਚੀਜ਼ ਵਾਪਸ ਲੈ ਲਈ ਤਿੰਨ ਕਾਲੇ ਕਾਨੂੰਨ ਪਰ ਲੇਕਿਨ ਅੱਜ ਇਸ ਤਰ੍ਹਾਂ ਲੱਗ ਰਿਹਾ ਕਿ ਉਹਦੀ ਜਿਹੜਾ ਗੁੱਸਾ ਉਹ ਦੀ ਰੰਜਸ਼ ਉਹ ਦੇਸ਼ ਦੇ ਪ੍ਰਧਾਨ ਮੰਤਰੀ ਦੇ ਦਿਲੋ ਔਰ ਦਿਮਾਗ ਦੇ ਅੰਦਰ ਠੋਕ ਠੋਕ ਕੇ ਪਈ ਹੋਈ ਹੈ। ਇਹੀ ਗੱਲ ਆ ਕਿ ਜਦੋਂ ਵੀ ਪੰਜਾਬ ਦੀ ਗੱਲ ਕਰਦੇ ਨੇ ਉਹਨਾਂ ਦਾ ਰਵਈਆ ਜਿਹੜਾ ਉਹ ਨਫ਼ਰਤ ਭਰਿਆ ਹੁੰਦਾਗਾ। ਤੋਂ ਇਹ ਜਿਹੜੀ ਆ ਸਪਸ਼ਟ ਹੁੰਦਾਗਾ। ਸੋ ਮੇਰਾ ਕਹਿਣ ਦਾ ਪਾਪ ਬਹੁਤ ਲੰਬੇ ਅਰਸੇ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਪੰਜਾਬ ਦਾ ਰੋਕ ਕੀਤਾ ਪਰ ਲੇਕਿਨ ਆਏ ਕੀ ਤੁਛ ਜੀ ਅਮਾਉਂਟ ਜਿਹੜੀ ਆ 1600 ਕਰੋੜ ਰੁਪਏ ਦੇ ਕੇ ਪੰਜਾਬ ਤੇ ਪੰਜਾਬੀਅਤ ਦਾ ਆਪਮਾਨ ਕੀਤਾ ਪੰਜਾਬ ਦਾ ਉਹਨਾਂ ਲੋਕਾਂ ਦਾ ਆਪਮਾਨ ਕੀਤਾ ਜਿਨ੍ਹਾਂ ਨੇ ਆਪਣੀ ਜਾਨ ਗਵਾ ਲਈ ਜਿਹੜੇ ਇਸ ਦੁਨੀਆ ਤੋਂ ਚਲੇ ਗਏ ਉਹਨਾਂ ਲੋਕਾਂ ਦਾ ਆਪਮਾਨ ਕੀਤਾ ਉਹਨਾਂ ਰੂਹਾਂ ਦਾ ਆਪਮਾਨ ਕੀਤਾ ਜਿਹੜੇ ਇਸ ਦੁਨੀਆ ਤੋਂ ਸਿਰਫ ਔਰ ਸਿਰਫ ਕੁਦਰਤੀ ਆਫਤ ਦੇ ਕਾਰਨ ਚਲੇ ਗਏ ਔਰ ਦੂਸਰਾ ਪੰਜਾਬੀ ਪਾਸ਼ਾ ਸਾਡੀ ਮਾਂ ਬੋਲੀ ਦਾ ਅਪਮਾਨ ਕੀਤਾ ਕਿ ਕਹਿਣਾ ਤੈਨੂੰ ਸਮਝ ਨਹੀਂ ਆਉਂਦੀ ਜਿਸ ਦਾ ਪ੍ਰਧਾਨ ਮੰਤਰੀ ਸਾਹਿਬ ਇਹ ਕਹਿ ਰਿਹਾ ਇੱਕ ਸਟੇਟ ਦੇ ਕੈਬਨਿਟ ਮਿਨਿਸਟਰ ਨੂੰ ਕਿ ਤੁਹਾਨੂੰ ਸਮਝ ਨਹੀਂ ਹਿੰਦੀ ਸਮਝ ਨਹੀਂ ਆਉਂਦੀ ਮੈਂ 1600 ਕਰੋੜ ਰੁਪਏ ਬੋਲ ਤਾਂ ਦਿੱਤਾ ਇਹ ਸਾਰੀਆਂ ਗੱਲਾਂ ਪ੍ਰਗਟਾਵਾ ਕਰਦੀਆਂ ਨੇ ਕਿ ਉਹਨਾਂ ਦੇ ਮਨ ਦੇ ਅੰਦਰ ਕਿੱਡਾ ਵੱਡਾ ਜ਼ਹਿਰ ਜਿਹੜਾ ਉਹ ਪੰਜਾਬ ਦੇ ਪ੍ਰਤੀ ਆ ਕਿੱਡਾ ਵੱਡਾ ਜਿਹੜਾ ਹਮਦਰਦੀ ਨਹੀਂ ਹੈਗੀ ਉਹਨਾਂ ਦੇ ਪ੍ਰਤੀ ਪੰਜਾਬੀਆਂ ਦੇ ਪ੍ਰਤੀ ਬਲਕਿ ਉਹਨਾਂ ਦੇ ਦਿਲ ਉਹਰ ਦਿਮਾਗ ਦੇ ਅੰਦਰ ਜਿਹੜਾ ਜ਼ਹਿਰ ਅ ਭਰਿਆ ਪਿਆਗਾ ਔਰ ਇਸ ਤੋਂ ਬਿਨਾ ਜਿਹੜਾ ਉੱਥੇ ਸਰਕਾਰ ਦੇ ਨੁਮਾਇंदे ਬੁਲਾਉਣ ਦੀ ਬਜਾਏ ਆਮ ਜਿਹੜੇ ਹਰ ਪੀੜਤ ਨੇ ਜਿਹੜਾ ਮਾਮਾ ਦੇ ਅੱਛਾ ਹੁੰਦਾ ਜੇ ਕਿਸੇ ਉਸ ਵਿਅਕਤੀ ਦੀ ਮਾਂ ਨੂੰ ਬੁਲਾ ਲੈਂਦੇ ਜਿਹਦਾ ਪੁੱਤ ਚਲਿਆ ਗਿਆ ਚੰਗਾ ਹੁੰਦਾ ਦੋ ਉਹਨਾਂ ਬੱਚਿਆਂ ਨੂੰ ਬੁਲਾ ਲੈਂਦੇ ਜਿਨ੍ਹਾਂ ਦੀ ਮਾਂ ਜਾਂ ਬਾਪ ਚਲਿਆ ਗਿਆ ਚੰਗਾ ਹੁੰਦਾ ਉਹਨਾਂ ਨੂੰ ਬੁਲਾ ਲੈਂਦੇ ਜਿਨ੍ਹਾਂ ਦਾ ਕੋਈ ਬਜ਼ੁਰਗ ਰੁੜ ਗਿਆ ਚਲਿਆ ਗਿਆ ਚੰਗਾ ਹੁੰਦਾ ਉਹਨਾਂ ਪਸ਼ੂਆਂ ਦੇ ਮਾਲਕਾਂ ਨੂੰ ਬੁਲਾ ਲੰਦੇ ਜਿਨ੍ਹਾਂ ਦੇ ਪਸ਼ੂ ਰੁੜ ਗਏ ਚੰਗਾ ਹੁੰਦਾ ਉਹਨਾਂ ਕਿਸਾਨਾਂ ਨੂੰ ਬੁਲਾ ਲੰਦੇ ਜਿਨ੍ਹਾਂ ਦੀ ਕਿਸਾਨਾਂ ਦੀ ਜਿਹੜੀ ਆ ਪੁੱਤਾ ਵਾਂਗੂ ਪਾਲੀ ਹੋਈ ਫਸਲ ਰੁੜ ਗਈ ਚੰਗਾ ਹੁੰਦਾ ਪਰ ਲੇਕਿਨ ਇੱਥੇ ਵੀ ਆ ਕੇ ਉਹੀ ਨਾਟਕੀ ਅੰਦਾਜ਼ ਦੇ ਅੰਦਰ ਆਪਣੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ ਬੁਲਾ ਕੇ ਔਰ ਪੰਜਾਬ ਦਾ ਅਪਮਾਨ ਕਰਕੇ ਚੱਲਦੇ ਬਣੇ ਸੋ ਮੈਂ ਸਮਝਦਾ ਬਹੁਤ ਭਾਰੀ ਅਪਮਾਨ ਜਿਹੜਾ ਭਾਰਤੀ ਜਨਤਾ ਪਾਰਟੀ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਕੱਲ੍ਹ ਪੰਜਾਬ ਪੰਜਾਬੀਅਤ ਦਾ ਪੰਜਾਬ ਦੀ ਮਾਂ ਪਾਤਸ਼ਾਹ ਦਾ ਪੰਜਾਬ ਦੇ ਕਿਸਾਨ ਦਾ ਪੰਜਾਬ ਦੇ ਖੇਤ ਮਜ਼ਦੂਰ ਦਾ ਪੰਜਾਬ ਦੇ ਮਜ਼ਦੂਰਾਂ ਦਾ ਵਪਾਰੀਆਂ ਦਾ ਕਰਕੇ ਪ੍ਰਧਾਨ ਮੰਤਰੀ ਸਾਹਿਬ ਗਏ ਨੇ ਥੈਂਕ ਯੂ ਚਿਮਾ ਜੀ ਸਮਝਾ ਦਿਓ 12 ਕਰੋੜ ਦੀ ਬਾਤ ਕੀਤੀ ਜਾ ਰਹੀ ਹੈ ਕਿ ਜੋ ਐਸਡੀਆਰਐਫ ਦਾ